ਵਾਹਿਗੁਰੂ ਜੀ ਨਾਨਕ ਚੜ੍ਹਿਆ ਸਿਉ ਤੋ ਢੂਡ ਸੱਜਣ ਸੰਤ ਬਕਿਆ ਓਏ ਜਿਵਨ ਦੇ ਵਿਛੜੇ ਓਏ ਮੋਯਾ ਨ ਜਾਇ ਛੂਣ ਜਿਨਾਂ ਮੈਂ ਵਿਸਰੇ ਨਾਮ ਸੇਕਨੇ ਆਪੇਦਨ ਜਾਣੋ ਮੂਲ ਸਾਈਂ ਜਿਹਾਂ ਹਰ ਹਰ ਜਨ ਦੋਈ ਏਕ ਹੈ ਬਿਬ ਵਿਚਾਰ ਕਿਸ਼ਨਾ ਹੈ ਜਲ ਤੇ ਉਜ ਤਰੰਗ ਦਿਉ ਜਲ ਹੀ ਬਖੈ ਸਮਾ ਜਗ ਕਟਦੇ ਚਰਾਸੀ ਵਾਲੇ ਗਿੜੇ ਸਾਧੂ ਸਲਾ ਅਮਰ ਹੁੰਦੇ ਚਰਾਸੀ ਵਾਲੇ ਗੇੜੇ ਸੰਤ ਸਭਾ ਅਮਰ ਹੁੰਦੇ ਨੇ ਕਟ ਦਾ ਚਰਾਸੀ ਵਾਲੇ ਗੇੜੇ ਸਾਧੂ ਸਦਾ ਅਮਰ ਹੁੰਦੇ ਨੇ ਜਖ ਕਟ ਦਾ ਚਰਾਸੀ ਵਾਲੇ ਗੇੜੇ ਸਾਧੂ ਸਦਾ ਅਮਰ ਹੁੰਦੇ ਨੇ ਆ ਮਰਨਾ ਹੋਏ ਜੀ ਕਰ ਸਹਿਬ ਮਨੋਣਾ ਵੀਸ ਦਾ ਸਲਾਮਰਨਾ ਹੋਏ ਮਰਨੇ ਤੇ ਜਗਤ ਡਰੈ ਜੀਵਾਂ ਨੂੰ ਸਭ ਕੁ ਗੁਰ ਪ੍ਰਸਾਦਿ ਜੀਉਤ ਮਰੈ ਹੁਕਮ ਮੂਜੈ ਸੋਏ ਨਾਨਕ ਐਸੀ ਮਰਨੀ ਜੋ ਮਰੈ ਸਦ ਜੀਵਨ ਹੋਏ ਨਾਨਕ ਐਸੀ ਮਰਨੀ ਜੋ ਮਰੇ ਸਾਦ ਜੀਵਨ ਹੋਏ ਗੁਰੂ ਪਿਆਰੇ ਸਤਸੰਗਤ ਜੀਓ ਸਾਈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੀਸ ਚੁਕਾਈਏ ਹੱਥ ਜੋੜ ਕੇ ਫਤਿਹ ਦਾ ਸ਼ਬਨ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਪਾਵਨ ਸਥਾਨ ਤੇ ਸਾਰੀਆਂ ਸੰਗਤਾਂ ਬ੍ਰਹਮ ਗਿਆਨੀ ਮਹਾਪੁਰਖ ਸੰਤ ਮਹਾਰਾਜ ਜੀ ਸ਼੍ਰੀਮਾਨ ਸੰਤ ਬਾਬਾ ਇਸ ਸਿੰਘ ਜੀ ਮਹਾਰਾਜ ਉਹਨਾਂ ਦੀ ਮਿੱਠੀ ਨੀ ਕੀ ਜਾਤ ਮਨਾ ਰਹੀਆਂ ਹਨ ਇਸ ਸਮੇਂ ਦੇ ਮਜੂਦਾ ਮੁਖੀ ਸ਼੍ਰੀਮਾਨ ਸੰਤ ਬਾਬਾ ਬਜਿੰਦਰ ਸਿੰਘ ਜੀ ਗੁਰੂ ਗ੍ਰੰਥ ਸਾਹਿਬ ਮਾਰਦਾ ਓਟਾਸਤ ਲੈ ਕੇ ਇਸ ਮੂਹ ਸੰਗਤਾਂ ਦੇ ਸਹਿਯੋਗ ਨਾਲ ਇਹ ਜਾ ਸਮਾਗਮ ਮਨਾ ਰਹੇ ਹਨ ਕਈ ਦਿਨ ਤੋਂ ਲਗਾਤਾਰ ਕਥਾ ਕੀਰਤਨ ਦੇ ਪ੍ਰਵਾਹ ਚੱਲ ਰਹੇ ਹਨ ਹੁਣੇ-ਹੁਣੇ ਦਾਸ ਤੋਂ ਪਹਿਲਾਂ ਆਪ ਜੀਆ ਨੇ ਸ੍ਰੀ ਹਰਮੰਦਰ ਪਟਨਾ ਸਾਹਿਬ ਜੀ ਦੇ ਸਾਬਕਾ ਜਥੇਦਾਰ ਜਨ ਇਕਬਾਲ ਸਿੰਘ ਜੀ ਪਾਸੋਂ ਹੋਰ ਕਿੰਨੇ ਮਹਾਪੁਰਸ਼ਾਂ ਪਾਸੋਂ ਵਿਦਵਾਨਾਂ ਪਾਸੋਂ ਰੱਬੀ ਬੰਦੇ ਕੀਰਤਨ ਮਹਾਪੁਰਸ਼ਾਂ ਦੇ ਜੀਵਨ ਬਾਰੇ ਪ੍ਰਵਚਨ ਸਰਵਣ ਕੀਤੇ ਹਨ ਮਹਾਪੁਰਸ਼ ਜਿਨ੍ਹਾਂ ਨੇ ਨਾਮ ਜਪ ਕੇ ਲੱਖਾਂ ਪ੍ਰਾਣੀਆਂ ਨੂੰ ਖੰਡੇ ਵੜਦਾ ਅਮਰਿਸ਼ਾ ਕਾ ਕੇ ਸ਼ਬਦ ਗੁਰੂ ਨਾਲ ਜੋੜਿਆ ਐਸੇ ਜਨ ਵਿਰਲੇ ਸੰਸਾਰੇ ਗੁਰ ਸ਼ਬਦ ਵਿਚਾਰੇ ਰਹੇ ਨਰਾਰੇ ਆਪ ਤਰੇ ਸੰਗਤ ਕੁਲ ਤਾਰੇ ਤਿੰਨ ਸਫਲ ਜਨਮ ਜਗ ਆਇਆ ਨਾਮ ਜਪਿਆ ਨਾਨਕ ਨਾਮ ਚੜਦੀ ਕਲਾ ਤੇਰੇ ਪਾਣੇ ਸਰਬਤਾਪੂਰਨ ਐਸੇ ਸਤਿ ਪੁਰਸ਼ ਵਾਹਿਗੁਰੂ ਦੇ ਹੁਕਮ ਵਿੱਚ ਆਉਂਦੇ ਐ ਔਰ ਵਿਸ਼ਨੀਆ ਰੂਹਾਨੂ ਜੀ ਦਾ ਦੇ ਭਗਤੀ ਲਾਨ ਹਰਿ ਸ਼ੋ ਲੈਣ ਮਿਲਾਏ ਇਹ ਬਖਸ਼ਿਸ਼ ਕਰਦੇ ਐ ਇਸ ਤਰ੍ਹਾਂ ਵਿਸ਼ਿਆ ਰੋਹ ਨੂੰ ਨਾਮ ਨਾਲ ਪਰਮੇਸ਼ਰ ਨਾਲ ਉਹ ਜੋੜਦੇ ਆ। ਉਹ ਤਾਂ ਪਲਾਸ਼ਰ ਬਤ ਦਾ ਮੰਗਦੇ ਕੱਲੇ ਆਉਂਦੇ ਵਾਹੇ ਗੁਰੂ ਦੇ ਉਹ ਤਾਂ ਪਲਾਸ਼ਰ ਬਤ ਦਾ ਮੰਗਦੇ ਕੱਲੇ ਆਉਂਦੇ ਸੱਲੇ ਓਂ ਦੇ ਵਾਹੇ ਗੁਰੂ ਦੇ ਨਾਨਕ ਨਾਮ ਚੜਦੀ ਗਲਾ ਤੇਰੇ ਪਾਣੇ ਸਰਬਤ ਦਾ ਭਲਾ ਨਕ ਨਾਮ ਨਾਮ ਦੀ ਕਮਾਈ ਕੀਤੀ ਗੁਰੂ ਘਰੇ ਸੇਵਾ ਸਿਮਰਨੀ ਵਿਢਾਈ ਹੈ ਨਾਮ ਦੀ ਵਿਢਾਈ ਹੈ ਸਾਜੁਗ ਸਤ ਤ੍ਰੇਤਾ ਜੱਗੇ ਦਵਾਪਰ ਪੂਜਾ ਚਾਰ ਤੀਨੋ ਜੁਗ ਤੀਨੋ ਦੜੇ ਕਲ ਕੇਵਲ ਨਾਮ ਅਧਾਰ ਨਾਨਕ ਕਰ ਕੇਵਲ ਨਾਮ ਗੁਰੂ ਸਾਹਿਬ ਨੇ ਆਪ ਇਸ ਸੰਸਾਰ ਨੂੰ ਸੱਚ ਨਾਲ ਜੋੜਨ ਵਾਸਤੇ ਆਪ ਨਾਮ ਦੀ ਕਮਾਈ ਕਰਕੇ ਦੱਸੀ ਬਾਈ ਸਹਿਬ ਬਾਈ ਗੁਰਦਾਸ ਜੀ ਦਾ ਬਚਨ ਆਉਂਦਾ ਹੈ ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰਿ ਸਿਉ ਬਣਾਏ ਉਹ ਤਪੱਸਿਆ ਬੰਦਗੀ ਪੁਰ ਅਮਰਦਾਸ ਮਹਾਰਾਜ ਵਿਰਧ ਸਰੀਰ ਸੁਨਨ ਸਤਿਗੁਰੂ ਹੁੰਦੇ ਹੋਏ ਸੇਵਾ ਸੇਵਨ ਕਰਦੇ ਐ ਧੰਨ ਗੁਰ ਤੇਗ ਬਹਾਦਰ ਮਹਾਰਾਜ ਜੀ ਬਚਪਨ ਤੋਂ ਵਿਰਾਗ ਤਿਆਗ ਔਰ 26 ਸਾਲ 9 ਮਹੀਨੇ 13 ਦਿਨ ਦਾ ਜਿਗਰ ਬਾਬੇ ਬਕਾਲਾ ਸਾਹਿਬ ਦਾ ਹੁੰਦਾ 10ਵੇਂ ਪਾਤਸ਼ਾਹ ਮਹਾਰਾਜ ਦੇ ਸ੍ਰੀ ਦਸ਼ਮ ਗ੍ਰੰਥ ਅੰਦਰ ਬਚਨ ਹਨ ਏ ਬਿਦ ਕਰਦਾ ਤਪੱਸਿਆ ਭੈ ਉਹ ਦ્વੈ ਤੇ ਇੱਕ ਰੂਪ ਹੋਈ ગયો ਸੋ ਸਤਪੁਰਸ਼ਾਂ ਜਿੰਨੇ ਵੀ ਮਹਾਪੁਰਸ਼ਰਨ ਉਹਨਾਂ ਨੇ ਆਪ ਕਮਾਈਆਂ ਕੀਤੀਆਂ ਆਪ ਜਪੋ ਅਵਰ ਨਾਮ ਜਪਾਓ ਔਰ ਨਾਮ ਦੀ ਕਮਾਈ ਕਰਕੇ ਵੱਡੀ ਬਖਸ਼ਿਸ਼ ਕੀ ਹੁੰਦੀ ਹੈ ਜਿਨ ਹਰ ਜਪਿਆ ਛੇ ਹਰ ਹੋਏ ਹਰ ਮਿਲਿਆ ਕੇਲਕ ਲਾਦੀ ਉਹ ਸੰਤ ਸਾਧ ਸੰਗਤ ਅਮਰੀਕਾ ਦੇ ਵਿੱਚ ਇੱਕ ਸਾਇੰਸਦਾਨ ਹੋਇਆ ਆਇਨਸਟਾਈਨ ਆਖਰੀ ਸਮੇਂ ਵਿੱਚ ਉਹਨੂੰ ਪੁੱਛਿਆ ਗਿਆ ਕਿ ਤੁਸੀਂ ਆਪਣੀ ਜ਼ਿੰਦਗੀ ਦਾ ਕੀ ਰਿਜ਼ਲਟ ਕਰਦੇ ਹੋ ਜੇ ਤੁਹਾਨੂੰ ਫੇਰ ਮਨੁੱਖ ਜਨਮ ਮਿਲੇ ਤੁਸੀਂ ਫੇਰ ਰਿਸਰਚ ਕਰੋਗੇ ਕਿ ਲੱਗਾ ਨਹੀਂ ਜੇ ਮੈਨੂੰ ਗੋਡ ਵਾਹਿਗੁਰੂ ਨੇ ਜਨਮ ਦਿੱਤਾ ਮੈਂ ਸੰਤ ਬਣਾਗਾ ਮੈਂ ਅੱਜ ਅਧੂਰਾ ਜਾ ਰਿਹਾ ਦੁਨੀਆ ਤੋਂ ਨੋਬਲ ਪ੍ਰਾਈਜ਼ ਮਿਲਿਆ ਪਰ ਕਹਿੰਦਾ ਮੈਂ ਅਧੂਰਾ ਜਾ ਰਿਹਾ ਜਿਸ ਵਾਹਿਗੁਰੂ ਨੇ ਮੈਨੂੰ ਇਹ ਜਨਮ ਦਿੱਤਾ ਮੈਂ ਉਹਦੀ ਖੋਜ ਨਹੀਂ ਕਰ ਸਕਿਆ ਮਹਾਪੁਰਸ਼ ਆਪਣੇ ਅੰਦਰ ਦੀ ਖੋਜ ਕਰਦੇ ਜੋ ਬ੍ਰਹਮੰਡੇ ਸੋਈ ਪਿੰਡੇ ਜੋ ਖੋਜੈ ਸੋ ਪਾਵੇ ਮਨ ਤੋ ਜੋ ਸੁਖ ਹੈ ਆਪਣਾ ਮੂਰਤ ਪਛਾਣ ਇੱਕ ਵਾਰ ਇੱਥੇ ਸੰਤ ਮਹਾਪੁਰਸ਼ ਉੱਚੀ ਮੰਗਲੇ ਵਾਲੇ ਸੇਵਾ ਕਰਿਆ ਕਰਦੇ ਸੀ ਰਾਣਾ ਸਾਹਿਬ ਤੇ ਇੱਕ ਪਰਿਵਾਰ ਗੋਰਾ ਬੀਬੀ ਤੇ ਭਾਈ ਉਹ ਇੱਥੇ ਆਏ ਉਹਨਾਂ ਨਾਲ ਗੱਲਬਾਤ ਹੋਈ ਉਹ ਕਹਿੰਦੇ ਸਾਡਾ ਕੋਈ ਜੀਵ ਵਿਛੜ ਗਿਆ ਸੀ ਸਾਨੂੰ ਮਿਲੇ ਸੰਤਰ ਭਜਨ ਸਿੰਘ ਜੋਗੀ ਉਹਨਾਂ ਨੇ ਅਭਿਆਸ ਕਰਾਇਆ ਪਰ ਜੋ ਸਾਧਨ ਸੇ ਸਿੱਖੀਤੇ ਦੱਸਿਆ ਅੱਗੋਂ ਦੱਸੋ ਕਹਿੰਦੇ ਜੇ ਅੱਗੋਂ ਗੱਲ ਕੋਈ ਬਖਸ਼ਿਸ਼ ਲੈਣੀ ਹੈ ਭਾਅ ਨਾਮ ਦੀ ਸੋਝੀ ਲੈਣੀ ਹੈ ਤੇ ਰਾਣਾ ਸਾਹਿਬ ਜਾਓ ਇਸ ਰਾਣਾ ਸਾਹਿਬ ਸਾਲਗਿੰਦੀ ਨਾਮ ਦੀ ਜਿਵੇਂ 10 ਤੋਂ ਪਹਿਲਾਂ ਸਿੱਖ ਸਾਹਿਬ ਜੀ ਕਹਿ ਰਹੇ ਸੀ ਇੱਕ ਸਾਲ ਦੇ ਵਿੱਚ ਬੰਦਗੀ ਉੱਥੇ ਵੀ ਬਹੁਤ ਹੈ ਨਹੀਂ ਵੀ ਨਹੀਂ ਉਸ ਦੇ ਨਾਲ ਬਾਣੀ ਦੀ ਸੰਥਿਆ ਕੀਰਤਨ ਕਥਾ ਰਾੜਾ ਸਾਹਿਬ ਸੇਵਾ ਸੇਵਨ ਨਾਲ ਬਾਣੀ ਦੀ ਕਥਾ ਵੀ ਹੁੰਦੀ ਹੈ ਕੀਰਤਨ ਵੀ ਹੁੰਦਾ ਸਾਰੀਆਂ ਬਖਸ਼ਾਂ ਵਿੱਚ ਸ਼ਿਕਾਇਆ ਜਾਂਦਾ ਪਰ ਨਾਮ ਦੇ ਬਾਰੇ ਇਸ ਸੰਪਰਦਾ ਉੱਤੇ ਸਤਗੁਰ ਸੱਚੇ ਪਾਤਸ਼ਾਹ ਜੀ ਦੀ ਵੱਡੀ ਬਖਸ਼ਾ ਨਾਨਕ ਨਾਮ ਤੇ ਜਿਨ੍ਹਾਂ ਨਾਮ ਜਪਿਆ ਚੜਦੀ ਗਲਾ ਉਹਨਾਂ ਦੇ ਅੰਦਰ ਅਰਦਾਸ ਨਿਕਲਦੀ ਹੈ ਤੇਰੇ ਬਾਣੇ ਸਰਬੱਤ ਦਾ ਭਲਾ ਤੇ ਸਭ ਤੋਂ ਵੱਡਾ ਭਲਾ ਇਹੀ ਹੈ ਜਨਮ ਮਰਨ ਤੋਂ ਬਿਨਾਂ ਹੀ ਜਨ ਪਰ ਪੁਕਾਰੀ ਆਏ ਜੀਤਾਂ ਦੇ ਭਗਤੀ ਲਾਨ ਹਰਿ ਸ਼ੋ ਲੈਨ ਮਲਾਏ ਸੋ ਕੋਟਨ ਕੋਟਵਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਨਮਸਕਾਰ ਹੈ ਬਾਸ ਤੋਂ ਪਹਿਲਾਂ ਵੀ ਬਾਅਦ ਵਿੱਚ ਵੀ ਕਿੰਨੇ ਮਹਾਪੁਰਖਾਂ ਨੇ ਕੀਰਤਨ ਰਹਿ ਕਥਾ ਰਹਿ ਸੇਵਾ ਕਰਨੀ ਹੈ ਭਾਈ ਸਾਹਿਬ ਭਾਈ ਜੀਵਾ ਜੀ ਲੋਰਾਂ ਵਾਲੇ ਮਹਾਪੁਰਖ ਢਿੰਗੀ ਵਾਲੇ ਮਹਾਪੁਰਖ ਉਹ ਸਾਰੇ ਮਹਾਪੁਰਸ਼ਾਂ ਦਾ ਅਸੀਸ ਚਕਾਉਂਦਾ ਸੇ ਸ਼ਕਤੀ ਭਾਈ ਸਾਹਿਬ ਪਹਿਲਕੀ ਸਿੰਘ ਜੀ ਉਹਨਾਂ ਨੂੰ ਪਤਾ ਹੈ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿ ਸਾਰਿਆਂ ਜੋ ਵੀ ਮਹਾਪੁਰਸ਼ਾਂ ਜਿਨ੍ਹਾਂ ਗੁਰੂ ਪਿਆਰੇ ਸਭ ਨੂੰ ਹਾਜ਼ਰੀ ਭਰਉਣੀ ਹੈ ਦਾਸ ਇਹਨਾਂ ਬੇਨਤੀਆਂ ਨਾਲ ਆਪ ਜੀ ਤੋਂ ਖਿਮਾ ਮੰਗਦਾ ਹੈ ਰਤਵਾੜਾ ਸਾਹਿਬ ਦੇ ਸ਼ਲਾਨਾ ਸਮਾਗਮ ਤਿੱਕ 1 ਅਕਤੂਬਰ 1 ਤੋਂ 2 ਨਵੰਬਰ ਦੇ ਹਨ ਹੋਈਆਂ ਭੁਲਾਂ ਦੀ ਖਿਮਾ ਕਰਨੀ ਜੀ ਪਿਆਰ ਨਾਲ ਫਤਿ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਸਤਸੰਗ ਜੀ ਸਾਨੂੰ ਸਤਕਾਰਯੋਗ ਸੰਤ ਬਾਬਾ ਲਖਵੀਰ ਸਿੰਘ ਫਰਾਡਸਰ ਵਾਲੇ ਮਹਾਂਪੁਰਸ਼ ਬੇਨਤੀ ਕਰ ਰਹੇ ਹਾਂ ਡਿਗਨਸ ਸਾਹਿਬ ਨੂੰ ਮਹਾਂਪੁਰਸ਼ਾਂ ਦਾ ਸਨਮਾਨ ਗੁਰੂ ਘਰ ਦੀ ਬਖਸ਼ਿਸ਼ ਉਹਨਾਂ ਨੂੰ ਦੇਣ ਦੀ ਕਿਰਪਾਲਤਾ ਕਰਨਗੇ ਨਾਲੇ ਸਾਡੇ ਦਰਮਿਆਨ ਹੈਡ ਗ੍ਰਾਮੀ ਗਿਆਨੀ ਗੁਰਚਰਨ ਸਿੰਘ ਜੀ ਗੁਰਦੁਆਰਾ 636 ਤੋਂ ਬੋਲੇ ਸੋ ਨਿਹਾਲ ਆਉਗਲੀ ਬੇਨਤੀ ਕਰਾਂ